ਉੱਤਰ ਪ੍ਰਦੇਸ਼ ਤੋਂ ਇੱਕ ਬੇਹੱਦ ਹੀ ਵੱਡੀ ਖਬਰ ਸਾਹਮਣੇ ਆਈ ਹੈ। ਦਰਅਸਲ ਤੁਹਾਨੂੰ ਦੱਸ ਦਈਏ ਕਿ ਖਬਰ ਬੇਹੱਦ ਹੀ ਹੈਰਾਨ ਕਰ ਦੇਣ ਵਾਲੀ ਹੈ, ਜਿਸ ਨੂੰ ਸੁਣ ਕੇ ਤੁਸੀਂ ਹੈਰਾਨ ਹੋਵੋਗੇ। ਦਰਅਸਲ ਦੱਸ ਦਈਏ ਕਿ ਮਾਮਲਾ ਹੁਣ ਕਾਫੀ ਹੀ ਗੰਭੀਰ ਨਜ਼ਰ ਆ ਰਿਹਾ ਹੈ, ਜਿੱਥੇ ਕਿ ਵਿਆਹ ਸਮਾਗਮ ਦੇ ਦੌਰਾਨ ਇੱਕ ਬਹੁਤ ਹੀ ਵੱਡੀ ਘਟਨਾ ਵਾਪਰ ਗਈ, ਜਿੱਥੇ ਕਿ ਹੁਣ ਲਾੜੇ ਦਾ ਵਿਆਹ ਸੀਗਾ ਔਰ ਜਦੋਂ ਅ, ਬਰਾਤ ਦੇ ਦੌਰਾਨ ਜਦੋਂ ਵਿਆਹ ਬਰਾਤ ਦੇ ਸਵਾਗਤ ਦੇ ਦੌਰਾਨ ਡੀਜੇ ਤੇ ਨੱਚਣ ਦੇ ਦੌਰਾਨ ਉਸ ਵਕਤ ਵੱਡਾ ਹੰਗਾਮਾ ਹੋ ਗਿਆ। ਉਸ ਦੌਰਾਨ ਲੜਾਈ ਝਗੜਾ ਜਿਹੜਾ ਇੰਨਾ ਕੁ ਵੱਧ ਗਿਆ ਕਿ ਉੱਥੇ ਮਾਹੌਲ ਤਣਾਅਪੂਰਨ ਪੈਦਾ ਹੋ ਗਿਆ ਤੇ ਸਥਿਤੀ ਬੇਕਾਬੂ ਹੋ ਗਈ ਹੈ। ਦਰਅਸਲ ਦੱਸ ਦਈਏ ਕਿ ਹੁਣ ਉੱਤਰ ਪ੍ਰਦੇਸ਼ ਦੇ ਇੱਕ ਪਿੰਡ ਦੇ ਵਿੱਚ ਵਿਆਹ ਸਮਾਗਮ ਸੀ, ਯਾਨੀ ਕਿ ਪਿੰਡ ਵਿੱਚ ਘਰ ਵਿੱਚ ਵਿਆਹ ਸੀਗਾ ਤੇ ਜਦੋਂ ਬਰਾਤ ਲੈ ਕੇ ਗਏ, ਸਵਾਗਤ ਦੇ ਦੌਰਾਨ ਡੀਜੇ ਤੇ ਜਦੋਂ ਬਰਾਤੀ ਨੱਚਣ ਲੱਗੇ ਤਾਂ ਡੀਜੇ ਤੇ ਡਾਂਸ ਕਰਨ ਦੇ ਦੌਰਾਨ ਹੀ ਮਾਹੌਲ ਇੰਨਾ ਕੁ ਜ਼ਿਆਦਾ ਗੰਭੀਰ ਬਣਿਆ ਕਿ ਨੱਚਦੇ ਸਮੇਂ ਹੀ ਅ, ਜਿਹੜੀਆਂ ਆਪਸ ਦੇ ਵਿੱਚ ਲੜਾਈ ਝਗੜਾ ਵੱਧ ਗਿਆ ਤੇ ਜਦੋਂ ਲੜਕੇ ਦੇ ਲਾੜੇ ਦੇ ਪਿਤਾ ਨੇ ਰੋਕਣ ਦੀ ਕੋਸ਼ਿਸ਼ ਕੀਤੀ ਤੇ ਉਸ ਦੌਰਾਨ ਉਹਨਾਂ ਦੇ ਉੱਤੇ ਵੀ ਨੌਜਵਾਨਾਂ ਨੇ ਹਮਲਾ ਕਰ ਦਿੱਤਾ। ਲੋਕਾਂ ਨੇ ਜਦੋਂ ਹਮਲਾ ਕੀਤਾ ਤਾਂ ਪਿਤਾ ਨੂੰ ਬਚਾਉਣ ਦੇ ਲਈ ਲਾੜਾ ਜਦੋਂ ਵਿੱਚ ਆਇਆ ਤਾਂ ਉਸ ਦੌਰਾਨ ਲਾੜੇ ਨੂੰ ਵੀ ਗੰਭੀਰ ਰੂਪ ਨਾਲ ਜ਼ਖਮੀ ਕਰ ਦਿੱਤਾ ਤੇ ਉਸ ਤੋਂ ਬਾਅਦ ਇੰਨੇ ਕੁ ਜ਼ਿਆਦਾ ਹਾਲਾਤ ਬੁਰੇ ਹੋਏ ਕਿ ਹਮਲਾ ਹੋਇਆ ਤੇ ਕੁੱਟਮਾਰ ਕੀਤੀ ਗਈ। ਅਹ ਜਦੋਂ ਉਸ ਤੋਂ ਬਾਅਦ ਨਾਲ ਦੀ ਨਾਲ ਹ- ਲਾੜਾ ਜਿਹੜਾ ਸੀ ਗੰਭੀਰ ਸਥਿਤੀ ਵਿੱਚ ਸੀ, ਉਸ ਨੂੰ ਹਸਪਤਾਲ ਲਿਜਾਂਦਾ ਗਿਆ ਤੇ ਹਸਪਤਾਲ ਜਾਣ ਦੇ ਦੌਰਾਨ ਉੱਥੇ ਲਾੜਾ ਜੋ ਹੈ ਉਹ ਬਹੁਤ ਜ਼ਿਆਦਾ ਗੰਭੀਰ ਸੀਗਾ, ਸਥਿਤੀ ਜਿਹੜੀ ਬਹੁਤ ਬੇਕਾਬੂ ਸੀ ਤੇ ਉਸ ਲਾੜੇ ਨੇ ਦਮ ਤੋੜ ਦਿੱਤਾ, ਯਾਨੀ ਕਿ ਉਹ ਜਾਂ ਉਸਦੀ ਜੀਵਨ ਲੀਲਾ ਸਮਾਪਤ ਹੋ ਗਈ। ਪਰਿਵਾਰ ਤੇ ਦੁੱਖਾਂ ਦਾ ਪਹਾੜ ਟੁੱਟਿਆ। ਘਰ ਦੇ ਵਿੱਚ ਉਹ ਵੱਡਾ ਪੁੱਤ ਸੀਗਾ ਤੇ ਉਸਦਾ ਛੋਟਾ ਭਰਾ ਜੋ ਸੀ ਉਹ ਪੁਲਿਸ ਵਿੱਚ ਤੈਨਾਤ ਸੀ ਤੇ ਜਿੱਥੇ ਕਿ ਮਾਪਿਆਂ ਨੇ ਆਪਣਾ ਪੁੱਤ ਚਾਈਂ ਚਾਈਂ ਬੜੇ ਚਾਵਾਂ ਨਾਲ ਵਿਆਹਣਾ ਸੀਗਾ, ਘਰ ਵਿੱਚ ਖੁਸ਼ੀਆਂ ਆਣੀ ਸੀ ਜਾਂ ਨੂੰਹ ਲੈ ਕੇ ਆਉਣੀ ਸੀ, ਪਰ ਉਸ ਦੌਰਾਨ ਜੋ ਕੁਝ ਭਾਣਾ ਵਾਪਰ ਗਿਆ, ਜਿਸ ਤਰੀਕੇ ਦੇ ਹਾਲਾਤ ਬਣੇ ਤਾਂ ਬਹੁਤ ਹੀ ਬੇਕਾਬੂ ਸਥਿਤੀ ਜਿਹੜੀ ਆ ਪੈਦਾ ਹੋ ਗਈ। ਵੱਡੀ ਤੇ ਅਹਿਮ ਖਬਰ ਇਸ ਵਕਤ ਦੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਤੇ ਦਰਅਸਲ ਤੁਹਾਨੂੰ ਦੱਸ ਦਈਏ ਕਿ ਬਹੁਤ ਹੀ ਜ਼ਿਆਦਾ ਹੈਰਾਨ ਕਰ ਦੇਣ ਵਾਲੀਆਂ ਤਸਵੀਰਾਂ ਵੀ ਸੀਗੀਆਂ ਔਰ ਤੁਹਾਨੂੰ ਦੱਸ ਦਈਏ ਕਿ ਮਾਪਿਆਂ ਨੂੰ ਖੁਸ਼ੀ ਸੀ ਕਿ ਘਰ ਵਿੱਚ ਖੁਸ਼ੀਆਂ ਆਉਣਗੀਆਂ, ਬਹੁਤ ਰੋਲ ਰੌਣਕ ਸੀਗੀ ਘਰ ਵਿੱਚ, ਤਾਂ ਪਰ ਇਹ ਵਿਆਹ ਸਮਾਗਮ ਦੇ ਦੌਰਾਨ ਡੀਜੇ ਤੇ ਨੱਚਣ ਦੇ ਦੌਰਾਨ ਹੀ ਵੱਡੀ ਅ, ਜਿਹੜੀ ਸਮੱਸਿਆ ਪੈਦਾ ਹੋ ਗਈ, ਤਣਾਅਪੂਰਨ ਮਾਹੌਲ ਪੈਦਾ ਹੋਇਆ ਤਾਂ ਬਹੁਤ ਹਾਲਾਤ ਵੱਸੋਂ ਬਾਹਰ ਹੋਏ, ਜਿਸ ਨੂੰ ਲੈ ਕੇ ਮਾਮਲਾ ਜ਼ਿਆਦਾ ਹੀ ਉਲਝਦਾ ਹੋਇਆ ਨਜ਼ਰ ਆਇਆ। ਤਾਂ ਉਸ ਦੌਰਾਨ ਲਾੜੇ ਨੇ ਜਦੋਂ ਆਪਣੇ ਪਿਤਾ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਤਾਂ ਲਾੜੇ ਦੇ ਉੱਤੇ ਹੀ ਹਮਲਾ ਹੋਇਆ, ਯਾਨੀ ਕਿ ਲਾੜੇ ਨੂੰ ਹੀ ਬੁਰੀ ਤਰ੍ਹਾਂ ਨਿਸ਼ਾਨਾ ਬਣਾਇਆ ਗਿਆ। ਤਾਂ ਉਸ ਤੋਂ ਬਾਅਦ ਲਾੜਿਆ ਬਹੁਤ ਜ਼ਿਆਦਾ ਗੰਭੀਰ ਰੂਪ ਨਾਲ ਜ਼ਖਮੀ ਹੋ ਗਿਆ ਤੇ ਉਸਨੇ ਦਮ ਤੋੜ ਦਿੱਤਾ। ਬੇਹੱਦ ਹੀ ਮੰਦਭਾਗੀ ਘਟਨਾ ਤੁਹਾਡੇ ਨਾਲ ਸਾਂਝੀ ਕੀਤੀ ਹੈ। ਬਹੁਤ ਹੈਰਾਨ ਕਰ ਦੇਣ ਵਾਲਾ ਮਾਮਲਾ। ਅਕਸਰ ਹੀ ਤੁਸੀਂ ਸੁਣਿਆ ਹੋਵੇਗਾ ਡੀਜਿਆਂ ਤੇ ਪ੍ਰੋਗਰਾਮਾਂ ਤੇ ਜਦੋਂ ਅ, ਜੱਦੋ ਜਹਿਦ ਵਾਲਾ ਮਾਹੌਲ ਬਣ ਜਾਂਦਾ ਹੈ, ਸਥਿਤੀ ਬੇਕਾਬੂ ਹੋ ਜਾਂਦੀ ਹੈ ਤਾਂ ਬਹੁਤ ਵੱਡੇ ਭਾਣੇ ਵਾਪਰ ਜਾਂਦੇ ਨੇ। ਅਜਿਹੀ ਹੀ ਮੰਦਭਾਗੀ ਸਥਿਤੀ ਪੈਦਾ ਹੋਈ ਉੱਤਰ ਪ੍ਰਦੇਸ਼ ਦੇ ਇੱਕ ਪਿੰਡ ਦੇ ਵਿੱਚ, ਜਦੋਂ ਘਰ ਵਿੱਚ ਵਿਆਹ ਸੀ ਤੇ ਜਦੋਂ ਬਰਾਤ ਲੈ ਕੇ ਗਏ ਤਾਂ ਵਿਆਹ ਸਮਾਗਮ ਦੌਰਾਨ ਡੀਜੇ ਤੇ ਨੱਚਣ ਦੌਰਾਨ ਸਥਿਤੀ ਬਹੁਤ ਜ਼ਿਆਦਾ ਅਫੜਾ ਦਫੜੀ ਵਾਲੀ ਪੈਦਾ ਹੋਈ, ਤਾਂ ਲਾੜੇ ਨੇ ਦਮ ਤੋੜ ਦਿੱਤਾ ਤੇ ਘਰ ਵਿੱਚ ਸੱਥਰ ਵਿਛ ਗਏ। ਤਾਂ ਘਰ ਵਿੱਚ ਹੁਣ ਬਹੁਤ ਜ਼ਿਆਦਾ ਗੰਭੀਰ ਮਾਹੌਲ ਬਣਿਆ ਹੋਇਆ, ਪਰਿਵਾਰ ਤੇ ਦੁੱਖਾਂ ਦਾ ਪਹਾੜ ਟੁੱਟਿਆ ਤੇ ਹੁਣ ਜਿਨ੍ਹਾਂ ਨੇ ਕੁੱਟਮਾਰ ਕੀਤੀ ਹੈ ਉਹਨਾਂ ਦੇ ਉੱਤੇ ਗੰਭੀਰ ਦੋਸ਼ ਲੱਗੇ ਨੇ। ਬਹੁਤ ਸਾਰੇ ਨੌਜਵਾਨਾਂ ਦੇ ਨਾਮ ਜਿਹੜੇ ਨੇ ਉਹ ਸ਼ਾਮਲ ਹੋ ਗਏ ਨੇ ਤੇ ਹੁਣ ਪਰਿਵਾਰ ਵਾਲੇ ਇਨਸਾਫ ਦੀ ਮੰਗ ਕਰ ਰਹੇ ਨੇ। ਤਾਂ ਪੁਲਿਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ। ਤਾਂ ਹੁਣ ਮਾਮਲੇ ਦੇ ਵਿੱਚ ਜਿਹੜੇ ਆਰੋਪੀ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ।